ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜਿਹੜੀ ਹੈਗੀ ਉਹ ਭੈਣਾਂ ਦੀ ਹੈਵੀ ਡਿਮਾਂਡ ਦੇ ਉੱਪਰ ਆਪਾਂ ਕੱਟ ਪੀਸਾਂ ਦੇ ਉੱਪਰ ਵੀਡੀਓ ਲੈ ਕੇ ਆਏ, ਪਲੱਸ ਦੁਪੱਟੇ ਲੈ ਕੇ ਆਏ ਜੀ। ਦੁਪੱਟੇ ਹੋਣਗੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਦੁਪੱਟੇ ਹੋਣਗੇ, ਜਿਨ੍ਹਾਂ ਦਾ ਪ੍ਰਾਈਸ ਹੋਏਗਾ ਸਿਰਫ 150 ਰੁਪਏ ਜੀ। 150 ਰੁਪਏ ਦੇ ਵਿੱਚ ਤੁਹਾਨੂੰ pure chiffon ਔਰ ਪਲੱਸ tabby ਦਾ ਦੁਪੱਟਾ ਜਿਹੜਾ ਮਿਲੇਗਾ, ਜਿਸ ਨੂੰ ਐਵਰੀ ਕਲਰ ਡਾਈ ਹੋਏਗਾ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਹੋਏਗੀ, ਉਹ ਸਭ ਤੋਂ ਪਹਿਲਾਂ ਅਸੀਂ ਦੁਪੱਟੇ ਚੈੱਕ ਕਰਵਾਉਣਾ ਚਾਹਾਂਗੇ। pure chiffon ਦਾ ਦੁਪੱਟਾ ਮਿਲੇਗਾ ਜੀ। pure chiffon ਦਾ ਦੁਪੱਟਾ ਜਿਹੜਾ ਮਾਰਕੀਟ ਦੇ ਵਿੱਚ ਤੁਹਾਨੂੰ 200 ਰੁਪਏ ਦਾ ਮਿਲਦਾ ਜੀ, ਉਹ ਆਪਾਂ ਦੇਵਾਂਗੇ 150 ਰੁਪਏ ਦੇ ਵਿੱਚ ਜੀ। 150 ਰੁਪਏ ਦੇ ਵਿੱਚ ਤੁਸੀਂ pure chiffon ਦਾ ਦੁਪੱਟਾ ਜਿਹੜਾ ਹੈਗਾ ਉਹ ਲੈ ਸਕਦੇ ਹੋ ਜੀ। 2.5 ਮੀਟਰ ਦੀ ਕੱਟ ਹੋਏਗੀ, ਐਵਰੀ ਕਲਰ ਡਾਈ ਹੋਏਗਾ ਜੀ। 2.5 ਮੀਟਰ ਦੀ ਕੱਟ ਹੋਏਗੀ, ਐਵਰੀ ਕਲਰ ਡਾਈ ਹੋਏਗਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਅਵੇਲੇਬਲ ਹੈ ਜੀ। ਤੁਸੀਂ ਕਿੰਨੇ ਵੀ ਪੀਸ ਆ ਜਿਹੜੇ ਉਹ ਬਾਈ ਕਰ ਸਕਦੇ ਹੋ ਜੀ। 150 ਰੁਪਏ ਦੇ ਵਿੱਚ ਤੁਹਾਨੂੰ pure chiffon ਦਾ ਦੁਪੱਟਾ ਜਿਹੜਾ ਹੈਗਾ ਉਹ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ tabby ਦਾ ਦੁਪੱਟਾ। tabby ਦੇ ਦੁਪੱਟੇ ਵੀ ਤੁਹਾਨੂੰ ਮਿਲਣਗੇ ਜੀ 150 ਰੁਪਏ ਦੇ ਵਿੱਚ। ਤੁਸੀਂ ਸਟਾਫ ਆ ਜਿਹੜਾ ਅਸੀਂ ਤੁਹਾਨੂੰ ਕਲੋਜ਼ ਤੋਂ ਚੈੱਕ ਕਰਵਾਉਣਾ ਚਾਹੁੰਦੇ ਹਾਂ ਜੀ। ਦੇਖੋ, tabby ਹੈਗਾ, ਸਟਾਫ ਆ ਜਿਹੜਾ tabby ਦਾ ਹੋਏਗਾ, ਸੈਮੀ tabby ਹੋਏਗਾ, ਐਵਰੀ ਕਲਰ ਡਾਈ ਹੋਏਗਾ ਜੀ। ਜਿੱਦਾਂ ਹੁਣ ਕਾਟਨ ਦੇ ਸੂਟਾਂ ਦੇ ਨਾਲ, ਜਿੱਦਾਂ ਹੁਣ ਆਪਾਂ ਪਸ਼ਮੀਨੇ ਦੇ ਸੂਟਾਂ ਦੇ ਨਾਲ ਵੀ ਰੂਟੀਨ ਵਾਈਜ਼ ਦੇ ਲਈ ਆਪਾਂ ਨੂੰ ਦੁਪੱਟੇ ਤਾਂ ਚਾਹੀਦੇ ਹੁੰਦੇ ਆ, ਤੇ ਉਹਦੇ ਲਈ ਜਿਹੜਾ ਹੈਗਾ ਇਹ ਵਧੀਆ ਸਟਾਫ ਹੈਗਾ ਜੀ। 150 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। 150 ਰੁਪਏ ਦੇ ਵਿੱਚ ਤੁਹਾਨੂੰ 2.5 ਮੀਟਰ ਦੀ ਕੱਟ ਦਾ ਦੁਪੱਟਾ ਮਿਲੇਗਾ ਜੀ। ਤੁਸੀਂ ਫੁੱਲ ਕੁਆਂਟੀਟੀ ਦੇ ਵਿੱਚ ਕਿੰਨਾ ਵੀ ਸਟਾਕ ਆ ਜਿਹੜਾ ਉਹ ਬਾਈ ਕਰ ਸਕਦੇ ਹੋ ਜੀ। ਜਿਹੜੀਆਂ ਭੈਣਾਂ ਹੋਲਸੇਲ ਦੇ ਉੱਪਰ ਬਾਈ ਕਰਨਾ ਚਾਹੁੰਦੀਆਂ ਨੇ, ਉਹ ਹੋਲਸੇਲ ਦੇ ਉੱਪਰ ਵੀ ਲੈ ਸਕਦੀਆਂ ਨੇ ਜੀ। ਨੈਕਸਟ ਜਿਹੜਾ ਆਪਾਂ ਦਿਖਾ ਰਹੇ ਹੈਗੇ ਆ ਜੀ, ਇਹ ਹੋਏਗਾ ਗਲੈਕਸੀ ਸਿਲਕ ਦੇ ਕੱਟ ਪੀਸ ਹੋਣਗੇ ਜੀ। ਬਹੁਤ ਘੱਟ ਭੈਣਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੇ ਇਹ ਸਟਾਫ ਆ ਜਿਹੜਾ ਪਾਇਆ ਹੋਏਗਾ ਜੀ। ਗਲੈਕਸੀ ਸਿਲਕ ਦਾ ਸਟਾਫ ਹੋਏਗਾ, ਜਿਸ ਨੂੰ ਆਪਾਂ ਐਚ ਨੈਚੁਰਲ ਕਰੇਬੀ ਕਹਿ ਦਿੰਦੇ ਆ, ਤੇ ਤੁਹਾਨੂੰ ਇਹਦੇ ਵੀ ਕੱਟ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਐਚ ਨੈਚੁਰਲ, ਜਿੱਦਾਂ ਕਿ ਹੁਣ ਪ੍ਰਿੰਟਡ ਸੂਟ ਹੈਗੇ ਆ, ਉਹਨਾਂ ਦੇ ਨਾਲ ਵੀ ਬਾਟਮਸ ਆ ਜਿਹੜੀਆਂ ਸਾਰੀਆਂ ਬੁਟੀਕ ਵਾਲੀਆਂ ਭੈਣਾਂ ਉਹ ਇਹਨਾਂ ਦੀਆਂ ਹੀ ਬਾਟਮਸ ਲਗਾਉਂਦੇ ਹੈਗੇ ਨੇ ਜੀ। ਇਹਨਾਂ ਦੇ ਉੱਪਰ ਹੀ ਹੈਂਡ ਵਰਕ ਹੁੰਦਾ ਹੈ। ਇਹਨਾਂ ਦੇ ਉੱਪਰ ਹੀ ਆਪਾਂ ਥ੍ਰੈਡ ਵਰਕ ਕਰਾ ਕੇ ਵੀ ਪਿੱਛੇ ਜਿਹੇ ਜਿਹੜੇ ਪੀਸ ਸੇਲ ਕੀਤੇ ਸੀ, ਇਹਨਾਂ ਪੀਸਾਂ ਦੇ ਉੱਪਰ ਹੀ ਰੈਡੀ ਹੋ ਕੇ ਜਿਹੜੇ ਉਹ ਸੂਟ ਗਏ ਸੀਗੇ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਉਹ 500 ਰੁਪਏ ਹੋਏਗਾ ਜੀ। 500 ਰੁਪਏ ਦੇ ਵਿੱਚ ਤੁਹਾਨੂੰ 5 ਮੀਟਰ ਦੀ ਕੱਟ ਮਿਲੇਗੀ ਜੀ। 5 ਮੀਟਰ ਦੀ ਕੱਟ ਹੋਏਗੀ, 500 ਰੁਪਏ ਦੇ ਵਿੱਚ ਤੁਹਾਨੂੰ ਪੀਸ ਮਿਲੇਗਾ ਜੀ। ਵੈਸੇ ਤਾਂ ਕੱਟ ਜਿਹੜੀ ਹੈਗੀ 5.25 ਤੋਂ 5.5 ਮੀਟਰ ਦੀ ਹੋਊਗੀ ਜੀ, ਪਰ ਆਪਾਂ 5 ਮੀਟਰ ਹੀ ਦੱਸ ਰਹੇ ਹਾਂ ਕਿ 5 ਮੀਟਰ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਪੀਸ ਮਿਲੇਗਾ 500 ਰੁਪਏ ਦੇ ਵਿੱਚ ਜੀ। 5 ਮੀਟਰ ਤੋਂ ਪਲੱਸ ਦੀ ਜਿਹੜੀ ਕੱਟ ਹੋਏਗੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ, ਲਾਈਟ ਜਿਹੜਾ ਹੈਗਾ ਉਹ ਪਿਸਤਾ ਗ੍ਰੀਨ ਟਾਈਪ ਕਲਰ ਹੈ ਜਿਹੜਾ ਇਸ ਦੇ ਵਿੱਚ ਮਿਲੇਗਾ ਜੀ। ਤੁਹਾਨੂੰ ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਮਿਲੇਗਾ ਜੀ, ਤੁਸੀਂ ਕਿੰਨਾ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਹੋਲਸੇਲ ਦੇ ਉੱਪਰ ਬਾਈ ਕਰਨਾ ਚਾਹੁੰਦੀਆਂ ਨੇ, ਉਹ ਹੋਲਸੇਲ ਦੇ ਉੱਪਰ ਵੀ ਲੈ ਸਕਦੀਆਂ ਨੇ ਜੀ।
ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਮਜੈਂਟਾ ਕਲਰ ਹੋਏਗਾ। ਸਟੱਫ ਅਸੀਂ ਤੁਹਾਨੂੰ ਚੈੱਕ ਕਰਵਾ ਦਿੱਤਾ ਹੈ ਕਿ ਸਟੱਫ ਹੈ ਜਿਹੜਾ ਉਹ A1 ਹੈਗਾ ਜੀ। ਕੋਈ ਕੰਪਲੇਂਟ ਨਹੀਂ ਹੋਏਗੀ, ਕੋਈ ਮਿਸਪ੍ਰਿੰਟ ਨਹੀਂ ਹੋਏਗਾ ਜੀ, ਕੁਛ ਨਹੀਂ ਹੋਏਗਾ ਜੀ। 5 ਮੀਟਰ ਦੀ ਕੱਟ ਹੋਏਗੀ, ਪਲੱਸ ਹੀ ਹੋਏਗੀ, 5 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਤੁਹਾਨੂੰ ਜਿਹੜੇ ਮਜੈਂਟਾ ਕਲਰ ਦੇ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਇਹ ਪੰਜ ਪੀਸ ਬਾਏ ਕਰਦੀਆਂ, ਉਹਨਾਂ ਲਈ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਕੀਤੀ ਜਾਏਗੀ। ਜਿਹੜੀਆਂ ਭੈਣਾਂ ਇਹ ਪੰਜ ਪੀਸ ਬਾਏ ਕਰਦੀਆਂ ਜੀ, ਉਹਨਾਂ ਲਈ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਹੋਏਗੀ ਜੀ। 5 ਮੀਟਰ ਦੀ ਕੱਟ ਹੋਏਗੀ ਜੀ, 5 ਮੀਟਰ ਦੀ ਕੱਟ ਹੋਏਗੀ ਜੀ, 5 ਮੀਟਰ ਦੀ ਕੱਟ ਹੋਏਗੀ। ਕਲਰ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਣਗੇ, ਕਲਰ ਆਪਸ਼ਨ ਕਾਫੀ ਜ਼ਿਆਦਾ ਮਿਲੇਗੀ। ਨੈਕਸਟ ਵੀ ਤੁਹਾਨੂੰ ਸੇਮ ਤਿੰਨ ਤਿੰਨ ਪੀਸ ਮਿਲ ਜਾਣਗੇ ਜੀ, ਸੇਮ ਕਲਰ ਦੇ, ਲਾਈਟ ਵਾਈਨ ਕਲਰ ਹੋਏਗਾ ਜੀ। ਤਿੰਨ ਤੁਹਾਨੂੰ ਸੇਮ ਪੀਸ ਮਿਲ ਜਾਣਗੇ। ਜਿਹੜੀਆਂ ਭੈਣਾਂ ਤਿੰਨ ਇਦਾਂ ਸੇਮ ਪੀਸ ਬਾਏ ਕਰ ਲੈਂਦੀਆਂ, ਤਿੰਨ ਦੂਜੇ ਕੰਟਰਾਸਟ ਕਰਕੇ ਤੁਹਾਡੇ 6 ਸੂਟ ਆ ਜਿਹੜੇ ਉਹ ਰੈਡੀ ਹੋ ਜਾਣਗੇ ਜੀ। ਕੰਟਰਾਸਟ ਕਰਕੇ ਵੀ ਤੁਸੀਂ ਬਣਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਲਾਈਟ ਜਿਹੜਾ ਹੈਗਾ ਆ ਉਹ ਮਹਿੰਦੀ ਕਲਰ ਹੋਏਗਾ ਜੀ, ਮਿਲ ਜਾਣਗੇ ਜੀ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ ਮਹਿੰਦੀ ਕਲਰ ਦੇ ਵਿੱਚ ਵੀ। ਜੇਕਰ ਤੁਸੀਂ ਕੰਟਰਾਸਟ ਕਰਕੇ ਲੈਣਾ ਚਾਹੁੰਦੇ ਹੋ, ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ ਹੋਏਗਾ ਜੀ। ਰੈੱਡ ਕਲਰ ਦੇ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਤੁਸੀਂ ਇਸ ਤਰੀਕੇ ਨਾਲ ਗ੍ਰੇ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਰੈੱਡ ਦਾ ਕੰਟਰਾਸਟ ਤੁਸੀਂ ਗ੍ਰੇ ਨਾਲ ਕਰ ਸਕਦੇ ਹੋ, ਮਜੈਂਟਾ ਦਾ ਕੰਟਰਾਸਟ ਵੀ ਤੁਸੀਂ ਗ੍ਰੇ ਨਾਲ ਕਰਕੇ ਇਸ ਤਰੀਕੇ ਨਾਲ ਲੈ ਸਕਦੇ ਹੋ ਜੀ। ਮਹਿੰਦੀ ਦਾ ਕੰਟਰਾਸਟ ਵੀ ਇਹਦੇ ਨਾਲ ਕਾਫੀ ਪਿਆਰਾ ਲੱਗਣਾ ਜੀ। ਇਸ ਤਰੀਕੇ ਨਾਲ ਤੁਸੀਂ ਕੰਟਰਾਸਟ ਕਰਕੇ ਜਿਹੜਾ ਇਹਨਾਂ ਪੀਸਾਂ ਨੂੰ ਲੈ ਸਕਦੇ ਹੋ ਜੀ। ਇਸ ਤਰੀਕੇ ਨਾਲ ਇਹ ਪੀਸ ਆ ਜਿਹੜੇ ਕਾਫੀ ਸੋਹਣੇ ਰੈਡੀ ਹੋਣਗੇ ਜੀ। ਕੰਟਰਾਸਟ ਤੋਂ ਤੁਹਾਡੇ ਦੋ ਸੂਟ ਰੈਡੀ ਹੋ ਜਾਣੇ ਆ, ਸ਼ਿਪਿੰਗ ਫ੍ਰੀ ਹੋਏਗੀ। ਜਿਹੜੀਆਂ ਭੈਣਾਂ ਪੰਜ ਪੀਸ ਬਾਏ ਕਰਦੀਆਂ, ਉਹਨਾਂ ਲਈ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲਣਗੇ ਜੀ, ਉਹ ਮਿਲਣਗੇ, ਇਹ ਹੋਏਗਾ ਜੀ ਜਿਹੜਾ ਹੈਗਾ ਹੈ ਗ੍ਰੇ ਲਵੈਂਡਰ ਕਲਰ ਹੋਏਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ। ਸੇਮ ਤਿੰਨ ਪੀਸ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਣਗੇ। ਇਹਨਾਂ ਦਾ ਕੰਟਰਾਸਟ ਕਰਕੇ ਵੀ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਲਾਈਟ ਗ੍ਰੇ ਔਰ ਸਕਿਨ ਦਾ, ਸਕਿਨ ਪੀਸ ਵੀ ਤੁਹਾਨੂੰ ਤਿੰਨ ਮਿਲ ਜਾਣਗੇ ਜੀ। ਤਿੰਨ ਜਿਹੜੇ ਪੀਸ ਆ ਜੀ, ਉਹ ਤੁਹਾਨੂੰ ਸਕਿਨ ਵਿੱਚ ਵੀ ਮਿਲ ਜਾਣਗੇ। ਨੈਕਸਟ ਹੋਏਗਾ ਜੀ ਪੀਚ ਜਿਹਾ ਕਲਰ ਹੈਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਸੇਮ ਆ ਜਿਹੜੇ ਉਹ ਤਿੰਨ ਪੀਸ ਮਿਲ ਜਾਣਗੇ ਜੀ। ਸ਼ਾਈਨਿੰਗ ਆ ਜਿਹੜੀ ਉਹ ਤੁਹਾਨੂੰ ਪਤਾ ਲੱਗ ਰਹੀ ਕਿ ਸਟੱਫ ਦੇ ਵਿੱਚ ਕਿੰਨੀ ਸ਼ਾਈਨਿੰਗ ਹੈਗੀ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ, ਬਹੁਤ ਹੀ ਵਧੀਆ ਸੌਫਟ ਔਰ ਲਾਈਟ weight stuff ਹੈ। ਕੋਈ ਚੁੱਭਣ ਵਾਲਾ ਨਹੀਂ ਹੈ, ਕੁਛ ਨਹੀਂ ਹੈਗਾ ਜੀ। ਬਹੁਤ ਹੀ ਵਧੀਆ ਸਟੱਫ ਹੈ। ਤੁਹਾਡੇ ਪਾਰਟੀ ਵੇਅਰ ਸੂਟ ਆ ਜਿਹੜੇ ਇਹਨਾਂ ਦੇ ਉੱਪਰ ਹੀ ਰੈਡੀ ਹੁੰਦੇ ਆ ਜੀ। ਹੈਂਡ ਵਰਕ ਦੇ ਪੀਸ ਇਹਨਾਂ ਦੇ ਉੱਪਰ ਹੀ ਰੈਡੀ ਹੋਣੇ ਆ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਰਪਲ ਕਲਰ। ਇਸ ਦੇ ਵਿੱਚ ਵੀ ਸੇਮ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ। ਪਰਪਲ ਕਲਰ ਦੇ ਵੀ ਸੇਮ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਨੈਕਸਟ ਆ ਗਿਆ ਜੀ ਲਾਈਟ ਜਿਹਾ ਜਿਹੜਾ ਹੈਗਾ ਆ ਉਹ ਵਾਈਨ ਕਲਰ ਹੈਗਾ ਜੀ। ਲਾਈਟ ਜਿਹਾ ਵਾਈਨ ਕਲਰ ਹੋਏਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਸੇਮ ਆ ਜਿਹੜੇ ਉਹ ਤਿੰਨ ਪੀਸ ਮਿਲ ਜਾਣਗੇ ਜੀ। ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਕਿੱਦਾਂ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ ਲਾਈਟ ਮਹਿੰਦੀ ਕਲਰ ਦੇ, ਫੇਰ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ। ਲਾਈਟ ਮਹਿੰਦੀ ਕਲਰ ਦੇ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਕਲਰ ਦੇ ਤੁਹਾਨੂੰ ਸੇਮ ਤਿੰਨ ਪੀਸ ਮਿਲਣਗੇ ਜੀ।
ਨਾਲ ਜਿਹੜੇ ਹੈਗੇ ਤੁਸੀਂ ਆਫ ਵਾਈਟ ਦੀ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਆਫ ਵਾਈਟ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲਣਗੇ। ਤਿੰਨ ਪੀਸ ਤੁਹਾਨੂੰ ਆਫ ਵਾਈਟ ਦੇ ਵਿੱਚ ਫਿਰ ਮਿਲਣਗੇ ਜੀ। ਨੈਕਸਟ ਤੁਹਾਨੂੰ red colour, red ਮਹਿਰੂਨ ਕਲਰ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਨੈਕਸਟ ਤੁਹਾਨੂੰ ਬਲੱਡ ਰੈੱਡ ਮਿਲੇਗਾ ਜੀ। ਨੈਕਸਟ ਤੁਹਾਨੂੰ ਲਾਈਟ ਜਿਹਾ ਜਿਹੜਾ ਹੈਗਾ ਆ ਉਹ ਵਾਈਨ ਸ਼ੇਡ ਮਿਲੇਗਾ ਜੀ, ਜਿਹਨੂੰ ਮੂਵ ਕਲਰ ਕਹਿ ਦਿੰਦੇ ਆ। ਤਿੰਨ ਪੀਸ ਤੁਹਾਨੂੰ ਇਸ ਦੇ ਵਿੱਚ ਫੇਰ ਮਿਲਣਗੇ ਜੀ। ਆ ਗਿਆ ਮਸਟਰਡ ਯੈਲੋ। ਮਸਟਰਡ ਯੈਲੋ ਦੇ ਵੀ ਤੁਹਾਨੂੰ ਜਿਹੜੇ ਹੈਗੇ ਆ ਉਹ ਤਿੰਨ ਪੀਸ ਮਿਲ ਜਾਣਗੇ ਜੀ। ਕਾਫੀ ਸੋਹਣਾ ਜਿਹੜਾ ਇਹ ਸਟਾਕ ਹੈਗਾ, ਸਟੱਫ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ। ਇਸ ਦੇ ਵਿੱਚ ਤੁਹਾਨੂੰ ਹੋਰ ਵੀ ਕਾਫੀ ਕਲਰ ਆ ਜਿਹੜੇ ਅਸੀਂ ਚੈੱਕ ਕਰਵਾਉਂਦੇ ਆ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਅਵੇਲੇਬਲ ਹੈਗਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਤੁਸੀਂ ਕਿੰਨੇ ਮਰਜ਼ੀ ਪੀਸ ਆ ਜਿਹੜੇ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰੇ ਜਿਹੇ ਕਲਰ ਹੈਗੇ ਜੀ, ਮਸਟਰਡ ਯੈਲੋ ਦੇ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਆਫ ਵਾਈਟ ਨਾਲ ਕੰਟਰਾਸਟ ਕਰਕੇ ਤੁਸੀਂ ਮਜੈਂਟਾ ਦਾ ਲੈ ਸਕਦੇ ਹੋ ਜਾਂ ਫਿਰ ਤੁਸੀਂ ਮਹਿੰਦੀ ਦਾ ਕੰਟਰਾਸਟ, ਯੈਲੋ ਮਸਟਰਡ ਦਾ ਕੰਟਰਾਸਟ ਕਰ ਸਕਦੇ ਹੋ ਜੀ ਵਾਈਟ ਨਾਲ। ਨੈਕਸਟ ਤੁਹਾਨੂੰ ਫਿਰ ਹੌਟ ਪਿੰਕ ਕਲਰ ਮਿਲੇਗਾ ਜੀ। ਨੈਕਸਟ ਤੁਹਾਨੂੰ ਰੈੱਡ ਕਲਰ ਦੇ ਤਿੰਨ ਪੀਸ ਮਿਲਣਗੇ, ਮਸਟਰਡ ਦੇ ਮਿਲਣਗੇ। ਮਸਟਰਡ ਨੂੰ ਆਫ ਵਾਈਟ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਨੈਕਸਟ ਆ ਗਿਆ ਜੀ, ਮੈਂ ਸੌਰੀ, ਇਹ ਹੈਗਾ ਗ੍ਰੀਨ ਕਲਰ ਦੀ, ਗ੍ਰੀਨ ਔਰ ਪੀਕੌਕ ਦੇ ਮਿਕਸ ਜਿਹਾ ਸ਼ੇਡ ਹੈਗਾ ਜੀ ਇਹ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਫੇਰ ਮਸਟਰਡ ਕਲਰ ਮਿਲੇਗਾ ਜੀ। ਨੈਕਸਟ ਆ ਗਿਆ ਜੀ ਮੋਸਟ ਫੇਵਰੇਟ ਕਲਰ ਭੈਣਾਂ ਦਾ ਜੀ, orange rust colour. Orange rust colour ਦੇ ਤੁਹਾਨੂੰ ਮਿਲਣਗੇ ਜੀ ਤਿੰਨ ਪੀਸ। ਨੈਕਸਟ ਤੁਹਾਨੂੰ ਮਸਟਰਡ ਯੈਲੋ ਦੇ ਤਿੰਨ ਪੀਸ ਮਿਲਣਗੇ ਜੀ। ਨੈਕਸਟ ਤੁਹਾਨੂੰ ਮਜੈਂਟਾ ਜਿਹੜਾ ਹੈਗਾ ਆ ਉਹ ਇੱਕ ਪੀਸ ਮਿਲੇਗਾ ਜੀ। ਨੈਕਸਟ ਜਿਹੜੇ ਹੈਗੇ ਉਹ ਵੀ ਅਸੀਂ ਤੁਹਾਨੂੰ ਕਲਰ ਚੈੱਕ ਕਰਵਾਉਣਾ ਚਾਹਾਂਗੇ ਜੀ। ਕਾਫੀ ਕੁਆਂਟੀਟੀ ਦੇ ਵਿੱਚ ਸਟਾਕ ਅਵੇਲੇਬਲ ਹੈਗਾ ਜੀ, ਤੁਸੀਂ ਕਿੰਨਾ ਵੀ ਲੈ ਸਕਦੇ ਹੋ ਜੀ। ਨੈਕਸਟ ਤੁਹਾਨੂੰ ਰੈੱਡ ਕਲਰ ਦੇ ਫਿਰ ਤਿੰਨ ਪੀਸ ਮਿਲਣਗੇ ਜੀ। ਇੰਨਾ ਆਪਾਂ ਵੀਡੀਓ ਦੇ ਵਿੱਚ ਵੀ ਚੈੱਕ ਨਹੀਂ ਕਰਵਾ ਸਕਦੇ ਹੈਗੇ ਜੀ। ਨੈਕਸਟ ਦੇਖੋ ਜੀ, ਕਿੰਨੇ ਲਾਈਟ ਜਿਹੇ ਸ਼ੇਡ ਹੈਗੇ ਜੀ, ਕਿੰਨਾ ਪਿਆਰਾ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਸ਼ੇਡ ਹੈ ਜੀ। ਇਸ ਦੇ ਵਿੱਚ ਵੀ ਤੁਸੀਂ ਕਿੰਨੇ ਵੀ ਪੀਸ ਲੈ ਸਕਦੇ ਹੋ ਜੀ, ਕਿੰਨੇ ਵੀ ਪੀਸ ਤੁਸੀਂ ਇਸ ਦੇ ਵਿੱਚ ਵੀ ਲੈ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਪਿੰਕ ਕਲਰ। ਨੈਕਸਟ ਹੋਏਗਾ ਜੀ ਪਿੰਕ ਕਲਰ ਦੇ ਵਿੱਚ ਵੀ ਤੁਸੀਂ ਕਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਪਿੰਕ ਦੇ ਵਿੱਚ ਵੀ ਤੁਸੀਂ ਜਿਹੜੇ ਤਿੰਨ ਪੀਸ ਆ ਉਹ ਲੈ ਸਕਦੇ ਹੋ ਜੀ। ਨੈਕਸਟ ਚੈੱਕ ਕਰੋ ਜੀ, ਲਵੈਂਡਰ ਕਲਰ ਆ ਗਿਆ ਜੀ। ਲਵੈਂਡਰ ਕਲਰ ਦੇ ਔਰ ਡਾਰਕ ਲਵੈਂਡਰ, ਇੱਕ ਲਵੈਂਡਰ ਹੋਏਗਾ ਜੀ, ਇੱਕ ਡਾਰਕ ਸ਼ੇਡ ਹੋਏਗਾ। ਲਾਈਟ ਔਰ ਡਾਰਕ ਦਾ ਜਿਹੜਾ ਕੰਟਰਾਸਟ ਬਣਾ ਕੇ ਤੁਸੀਂ ਬਹੁਤ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ। ਇਸ ਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਇਸ ਦੇ ਵਿੱਚ ਘੱਟ ਤੋਂ ਘੱਟ ਤੁਹਾਨੂੰ 10 ਪੀਸ ਮਿਲ ਜਾਣਗੇ ਜੀ ਸੇਮ ਕਲਰ ਦੇ ਵਿੱਚ।
ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਸੋਹਣੇ ਕਲਰ ਹੈਗੇ ਨੇ ਜੀ, ਬਹੁਤ ਹੀ ਵਧੀਆ ਸਟੱਫ ਹੈਗਾ ਜੀ। ਅਸੀਂ ਵੀ ਜਿਹੜੇ ਹੁਣ ਹੈਂਡ ਵਰਕ ਦੇ ਉੱਪਰ ਅੱਗੇ ਨੈਕਸਟ ਵੀਡੀਓ ਵਿੱਚ ਤੁਸੀਂ ਚੈੱਕ ਕਰੋਗੇ, ਇਹਨਾਂ ਦੇ ਉੱਪਰ ਹੀ ਤੁਹਾਨੂੰ ਵਰਕ ਆ ਜਿਹੜਾ ਉਹ ਮਿਲੇਗਾ ਜੀ, ਇਹ ਵਾਲੇ ਸੂਟਾਂ ਦੇ ਉੱਪਰ ਹੀ ਜੀ। ਬਹੁਤ ਹੀ ਵਧੀਆ ਸਟੱਫ ਹੈ ਜੀ, ਬਹੁਤ ਹੀ ਲਾਈਟ weight stuff ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਹੋਏਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਕਾਫੀ ਕੁਆਂਟੀਟੀ ਦੇ ਵਿੱਚ ਸੇਮ ਕਲਰ ਦੇ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਚੈੱਕ ਕਰੋ ਜੀ, wine colour, red colour, light wine colour, mauve shade ਆ ਗਿਆ ਜੀ, ਗ੍ਰੀਨ, ਲਵੈਂਡਰ। ਲਵੈਂਡਰ ਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਪੀਸ ਲੈ ਸਕਦੇ ਹੋ ਲਵੈਂਡਰ ਕਲਰ ਦੇ ਵਿੱਚ ਵੀ ਜੀ। ਨੈਕਸਟ ਹੈਗਾ ਜੀ ਰੈੱਡ ਕਲਰ। ਰੈੱਡ ਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਰੈੱਡ ਕਲਰ ਦੇ ਵਿੱਚ ਫੁੱਲ ਕੁਆਂਟੀਟੀ ਦੇ ਵਿੱਚ ਤੁਹਾਨੂੰ ਸਟਾਕ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਸਟਰਡ ਸ਼ੇਡ। ਮਸਟਰਡ ਸ਼ੇਡ ਦੇ ਵੀ ਵਿੱਚ ਤੁਹਾਨੂੰ ਕਾਫੀ ਪੀਸ ਮਿਲਣਗੇ ਜੀ। ਨੈਕਸਟ ਆ ਗਿਆ ਜੀ ਪੀਚ ਕਲਰ। ਪੀਚ ਕਲਰ ਦੇ ਵਿੱਚ ਵੀ ਤੁਹਾਨੂੰ ਕਾਫੀ ਪੀਸ ਮਿਲ ਜਾਣਗੇ ਜੀ। ਪੀਚ ਕਲਰ ਦੇ ਵਿੱਚ ਚੈੱਕ ਕਰੋ ਜੀ, ਕਾਫੀ ਪੀਸ ਤੁਹਾਨੂੰ ਪੀਚ ਕਲਰ ਦੇ ਵਿੱਚ ਵੀ ਮਿਲ ਜਾਣਗੇ ਜੀ। ਜਿੰਨੇ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ ਜੀ। ਇਸ ਤੋਂ ਜ਼ਿਆਦਾ ਕਲਰ ਵੀ ਆਪਣੇ ਕੋਲ ਹੈਗੇ ਨੇ ਜੀ, ਕਾਫੀ ਪੀਸ ਹੈਗੇ। ਤੁਹਾਨੂੰ ਔਰੇਂਜ ਵਿੱਚ ਮਿਲ ਜਾਣਗੇ, ਨੇਵੀ ਬਲੂ ਵਿੱਚ ਮਿਲ ਜਾਣਗੇ ਜੀ, ਔਰੇਂਜ ਰਸਟ ਔਰ ਕਾਪਰ ਸ਼ੇਡ ਕਲਰ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ। ਫਿਰ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਣੀ ਹੈ ਜੀ, ਕਿਉਂਕਿ ਇਹ ਜਿਹੜਾ ਸਟਾਕ ਆ ਕਾਫੀ ਜ਼ਿਆਦਾ ਹੈਗਾ। ਜਿਹੜੀਆਂ ਵੀ ਭੈਣਾਂ ਬਾਈ ਕਰਨਾ ਚਾਹੁੰਦੀਆਂ ਨੇ ਉਹ ਕਰ ਸਕਦੀਆਂ ਨੇ ਜੀ, ਕਿਉਂਕਿ ਇਹ ਜਿਹੜਾ ਹੈਗਾ ਆ ਫੁੱਲ ਜਿਹੜੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਸਟਾਕ ਹੈਗਾ ਜੀ, ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਹੈਗਾ ਜੀ। ਤੁਸੀਂ ਜੇਕਰ ਹੋਲਸੇਲ ਦੇ ਉੱਪਰ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਹੋਲਸੇਲ ਪ੍ਰਾਈਸ ਮਿਲੇਗਾ ਜੀ। ਤੁਸੀਂ ਹੋਲਸੇਲ ਦੇ ਉੱਪਰ ਵੀ ਲੈ ਸਕਦੇ ਹੋ ਜੀ, ਰਿਟੇਲ ਦੇ ਵਿੱਚ ਵੀ ਲੈ ਸਕਦੇ ਹੋ। ਜੇਕਰ ਤੁਸੀਂ 3 ਪੀਸ ਬਾਈ, ਸੌਰੀ, 5 ਪੀਸ ਬਾਈ ਕਰਦੇ ਹੋ ਤਾਂ ਤੁਹਾਨੂੰ ਲਈ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਹੋਏਗੀ ਜੀ, ਸ਼ਿਪਿੰਗ ਫ੍ਰੀ ਹੋਏਗੀ ਜੀ। ਕਾਫੀ ਸੋਹਣੇ ਪੀਸ ਹੈਗੇ ਆ ਜੀ, ਜਿਹੜੇ ਆਪਾਂ ਵੈਸੇ ਵੇਚਦੇ ਆ ਜੀ 150-150 ਰੁਪਏ ਵਾਲੇ, ਉਹ ਵਾਲੇ ਪੀਸ ਨਹੀਂ ਹੈਗੇ ਜੀ। ਇਹ ਜਿਹੜੇ ਪੀਸ ਹੈਗੇ ਆ ਬਹੁਤ ਵਧੀਆ ਕੁਆਲਿਟੀ ਦੇ ਪੀਸ ਹੈਗੇ ਆ ਜੀ। ਜਦੋਂ ਆਪਾਂ ਫੀਲ ਕਰਦੇ ਆ, ਆਪਾਂ ਚੈੱਕ ਕਰਕੇ ਇਹਨੂੰ ਫੀਲ ਕਰਦੇ ਆ, ਫਿਰ ਪਤਾ ਲੱਗਦਾ ਹੈ ਕਿ ਸਟੱਫ ਦੇ ਵਿੱਚ ਤਾਂ ਜ਼ਮੀਨ ਆਸਮਾਨ ਦਾ ਫਰਕ ਮਿਲੇਗਾ ਤੁਹਾਨੂੰ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਕੱਟ ਪੀਸ ਹੋਣਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜੇ ਹੈਗੇ ਆ ਉਹ ਔਰਗੈਂਜ਼ਾ ਸਿਲਕ ਦੇ ਜਿਹੜੇ ਹੈਗੇ ਆ, ਗਲਾਸ ਸਿਲਕ ਦੇ ਜਿਹੜੇ ਪੀਸ ਹੈਗੇ ਆ, ਪ੍ਰਿੰਟਡ ਸੂਟਾਂ ਦੀ ਕਲੈਕਸ਼ਨ ਲੈ ਕੇ ਆਵਾਂਗੇ ਜੀ ਕੱਲ ਵਾਲੀ ਵੀਡੀਓ ਦੇ ਵਿੱਚ ਜੀ। ਬਣੇ ਰਹੋ ਮੇਰੇ ਚੈਨਲ ਦੇ ਨਾਲ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।